ਭਰਜਾਈ, ਤੇਰੇ ਅੱਗੇ ਮੇਰੀ ਹੱਥ ਜੋੜ ਕੇ ਮਿੰਨਤੀ, ਅੱਜ ਜੋ ਮੈਂ ਮੰਗਣ ਲੱਗੀ ਆਂ, ਮੈਨੂੰ ਮੋੜੀਂ ਨਾ। ਹੇ ਰੱਬਾ, ਕਿਤੇ ਮੈਨੂੰ ਵੀ ਦੇ, ਘਰ ਵਿੱਚ ਰੌਣਕ ਆਵੇ। ਕੀ ਏਦਾਂ ਘੜੀ ਕੰਮ ਕਰਕੇ ਤੇ ਵਿਹਲੇ ਬਹਿ ਜਾਈਦਾ ਵਾ, ਹੈਂ? ਕੰਮ ਵੀ ਝੱਟ ਈ ਨਿਬੜ ਜਾਂਦੇ ਤੇ ਕੰਮ ਨਿਆਣਿਆਂ ਨੇ ਵਾਧੇ। ਏਦਾਂ ਕੀ ਘੜੀ 'ਚ ਕੰਮ ਕਰਕੇ ਤੇ ਬਸ ਟੈਨਸ਼ਨਾਂ ਸੋਚਾਂ 'ਚ ਪੈ ਰਹੀਦਾ। ਜੇ ਆਖਿਆ ਭਰਜਾਈ ਆਪਣੀ ਨੂੰ ਭਤੀਆ ਘਲਾ ਦੇ, ਚੱਲ ਚਾਰ ਦਿਨ ਛੁੱਟੀਆਂ। ਕੌਣ ਘਲਾਉਂਦਾ ਈ, ਕੌਣ ਕਿਸੇ ਦਾ ਦਰਦ ਸਮਝਦਾ? ਕੋਈ ਨਹੀਂ ਸਮਝਦਾ। ਇਹ ਈ ਗਵਾਂਢੀਆਂ ਦੇ ਨਿਆਣੇ ਆਉਂਦੇ ਸੀ, ਚੱਲ ਖੇਡ ਜਾਂਦੇ ਸੀ, ਘੜੀ ਰੌਣਕ ਹੋ ਜਾਂਦੀ। ਉਹ ਵੀ ਪਤਾ ਨਹੀਂ ਕਾਹਤੋਂ ਚੁੱਪ ਕਰ।
ਤੈਨੂੰ ਸੂਲ ਹੋਇਆ, ਤੂੰ ਕੰਮ ਕੁੰਮ ਕਰਿਆ ਕਰ ਨਾ। ਇੱਕ ਤੇ ਤੇਰਾ ਨਿਆਣਾ ਕੋਈ ਨਹੀਂ ਗਾ, ਤੇ ਇੱਕ ਤੂੰ ਸਾਰੀ ਦਿਹਾੜੀ ਬਾਹਰ ਰਹਿੰਦੀ ਏਂ, ਸਾਰੀ ਸਾਰੀ ਦਿਹਾੜੀ ਕੰਮ ਕਰਿਆ ਕਰ ਫੇਰ।
ਮੰਮੀ, ਕੰਮ ਤੇ ਕਰਦੀ ਰਹਿੰਦੀ, ਹੁਣੇ ਸਬਜ਼ੀ ਧਰ ਕੇ ਆਈ ਆਂ। ਹੁਣ ਮੈਂ ਹਾਂ ਆਟਾ ਗੁੰਨ੍ਹਦੀ, ਮੇਰਾ ਕਿਹੜਾ ਨਹੀਂ ਜੀ ਕਰਦਾ ਵੀ ਮੇਰੇ ਨਿਆਣਾ ਨਾ ਹੋਵੇ। ਮੈਂ ਕੀਤਾ ਕਿ ਰੱਬ ਦੇ ਮਾਂਹ ਮਾਰੇ।
ਹਾਂ, ਨਹੀਂ, ਤੂੰ ਕੰਮ ਸਾਰਾ ਕਰ ਫੇਰ। ਹੁਣ ਜਦੋਂ ਕੋਈ ਗੱਲ ਨਹੀਂ ਗੀ ਤੇ ਫੇਰ ਕਾਹਦੇ ਤੇ ਬਹਿਣਾ, ਕਾਹਦੇ ਤੇ? ਤੇ ਤੂੰ ਕੰਮ ਕਰਿਆ ਕਰ, ਚੰਗਾ।
ਹੁਣ ਕੰਮ ਹੀ ਕਰਨਾ ਮੈਂ, ਮੈਂ ਕਿਹੜਾ ਆਂਹਦੀ ਨਹੀਂ ਕਰਨਾ, ਚੱਲ ਕਰਦੀ ਆਂ ਕੰਮ ਧੰਦਾ ਸਾਰਾ ਹੀ ਆਵੇ ਕਰਨ ਡਈ ਆਂ। ਹੁਣ ਆਟਾ ਲੱਗੀ ਆਂ ਗੁੰਨ੍ਹਣ ਤੇ ਮੈਂ ਕਿਹਾ ਚੱਲ ਆਟਾ ਗੁੰਨ੍ਹ ਕੇ ਰੋਟੀਆਂ ਪਕਾਉਂਦੀ ਆਂ। ਬਹਿ ਜਾਓ ਤੁਸੀਂ।
ਹੀਲਾ ਵਸੀਲਾ ਕਰ ਲਾ ਤੇ ਇਹਨੇ ਜਵਾਕ ਤੇ ਪਾਇਆ ਤੇ ਤੂੰ ਸਾਰੇ ਫੂਕੀ ਜਾਨੀ ਏਂ। ਤੇ ਜੇ ਨਹੀਂ ਤੇ ਫੇਰ ਅਸੀਂ ਆਪਣਾ ਮੁੰਡਾ ਵਿਆਹ ਲਈਏ।
ਲੈ ਮੰਮੀ, ਆਹ ਕਿੱਦਾਂ ਦੀ ਗੱਲ ਕਰਤੀ? ਹੁਣ ਤੇ ਲੋਕ ਸਿਆਣੇ ਹੀ ਬੜੇ ਹੋ ਗਏ ਆ, ਹੈਂ। ਤੇ ਕੀ ਪਤਾ ਮੇਰੀ ਕਿਸਮਤ ਆ ਤੇ ਤੁਹਾਡੀ ਕਿਸਮਤ ਵਾ। ਮੈਂ ਕਰਦੀ ਆਂ ਆਪਣੀ ਭਰਜਾਈ ਕੋਲੋਂ ਪਤਾ, ਰੱਬ ਨੇ ਜੇ ਦੇਣਾ ਹੁੰਦਾ ਤੇ ਦੇ ਦੇਣਾ ਸੀ। 10-11 ਸਾਲ ਹੋ ਗਏ ਸੁੱਖ ਨਾਲ ਵਿਆਹ ਨੂੰ। ਹੈਂ, ਜੇ ਬੋਹੜਨਾ ਹੁੰਦਾ ਰੱਬ ਨੇ ਬੋਹੜ ਪੈਣਾ ਸੀ। ਮੈਂ ਆਪਣੀ ਨਾ ਭਰਜਾਈ ਕੋਲ ਜਾਨੀ ਆਂ, ਉਹਦੇ ਦੋ ਮੁੰਡੇ ਆ, ਅੱਛਾ। ਛੋਟੇ ਹੀ ਆ ਅਜੇ। ਅੱਛਾ। ਉਹਨੂੰ ਆਂਹਦੀ ਵੀ ਮੈਨੂੰ ਇੱਕ ਮੁੰਡਾ ਦੇ ਦੇ ਆਪਣਾ। ਅੱਛਾ। ਹੈਂ, ਜੇ ਦੇ ਦੂਗੀ ਤੇ ਪਤਾ ਕਰ ਵੀ ਨਹੀਂ।
ਚਲੋ, ਆਹੋ, ਆਪਣੀ ਭਰਜਾਈ ਦਾ ਨਹੀਂ ਲੈਣਾ। ਖਬਰਦਾਰ, ਇੱਥੇ ਉਹਨੂੰ ਬਿਲਕੁਲ ਨਹੀਂ ਲਿਆਉਣਾ। ਤੂੰ ਸਾਡੀ ਕੁੜੀ ਕੋਲ ਜਾ, ਉਹਦਾ ਵੀ ਫੇਰ ਪਤਾ ਕਰਕੇ ਤੇ ਉਹਦਾ ਇੱਕ ਲੈ ਲਾ।
ਤੇ ਮੰਮੀ, ਤੁਹਾਨੂੰ ਪਤਾ, ਦੀਦੀ ਤੇ ਏਡੇ ਰਾਜੇ ਮਹਾਰਾਜਿਆਂ ਦੇ ਘਰੇ ਗਈ ਆ, ਤੇ ਉਹ ਆਪਣੇ ਘਰ ਏਦਾਂ ਦਿੰਦੀ ਆਪਾਂ ਨੂੰ ਪੁੱਤ? ਮੈਂ ਤੇ ਨਹੀਂ ਮੰਨਦੀ, ਕਦੀ ਵੀ ਨਹੀਂ ਦੇਣਾ। ਮੈਂ ਤੇ ਪਹਿਲਾਂ ਜਾਊਂ ਆਪਣੀ ਭਰਜਾਈ ਕੋਲ, ਪਤਾ ਕਰੂੰ ਪਹਿਲਾਂ। ਮੇਰੀ ਭਰਜਾਈ ਨਹੀਂ ਮੈਨੂੰ ਮੋੜਦੀ, ਮੈਨੂੰ ਪਤਾ ਦੀਦੀ ਨੇ ਤੇ ਕਦੀ ਵੀ ਨਹੀਂ ਨਿਆਣਾ ਦੇਣਾ। ਹਾਂ, ਉਹਨੇ ਤੇ ਕਦੀ ਵੀ ਨਹੀਂ ਦੇਣ ਦਾ ਨਾਂ ਲੈਣਾ। ਹੁਣ ਕੀ ਕਰੀਏ, ਹੁਣ ਕਿ ਮਰਦਿਆਂ ਨੂੰ ਜ਼ਹਿਰ ਪੀਣਾ ਪੈਂਦਾ, ਜੇ ਉਹੀ ਰੱਬ ਆਪ ਦਾ ਦੇ ਦਿੰਦਾ ਤੇ ਕਿਸੇ ਅੱਗੇ ਵੀ ਨਾ ਹੱਥ ਅੱਡਣੇ ਪੈਂਦੇ। ਚੱਲ ਮੈਂ ਨਾ ਤੈਨੂੰ ਸਬਜ਼ੀ ਦਾ ਲੂਣ ਮਿਰਚ ਦਿਖਾਉਣੇ। ਇੱਕ ਅੱਗੇ ਟੈਨਸ਼ਨਾਂ ਹੁੰਦੀਆਂ, ਇੱਕ ਤੁਸੀਂ ਗੱਲ ਗੱਲ ਤੇ ਮੈਨੂੰ ਟੈਨਸ਼ਨ ਦੇ ਹੀ ਛੱਡਦੇ। ਬਹਿ ਜਾਓ। ਲੈ, ਮਾਤਾ ਤੇ ਐਂ ਕਹਿੰਦੀ ਐ ਜਿਵੇਂ ਮੇਰਾ ਜੀ ਨਹੀਂ ਕਰਦਾ ਕਿ ਘਰ ਵਿੱਚ ਨਿਆਣਾ ਖੇਡੇ। ਮੇਰਾ ਵੀ ਜੀ ਕਰਦਾ ਵਾ, ਮੈਂ ਵੀ ਆਪਣੀ ਕੰਮੀਂ ਧੰਦੀ ਰੁੱਝਾਂ, ਸਾਰੇ ਲੋਕੀ ਰੁੱਝੇ। ਜੇ ਮੈਂ ਬਾਹਰ ਅੰਦਰ ਜਾਂਦੀ ਆਂ ਤਾਂ ਵੀ ਲੋਕੀ ਹਉ ਨਹੀਂ, ਹਜੇ ਕੋਈ ਨਹੀਂ, 10 ਸਾਲ ਹੋ ਗਏ ਵਿਆਹ ਨੂੰ, ਹਉ ਹਉ ਹੀ ਪਾ ਦਿੰਦੀਆਂ। ਕੀ ਕਰਾਂ ਹੁਣ? ਜਾਂਦੀ ਆਂ ਆਪਣੀ ਭਰਜਾਈ ਕੋਲ, ਮੰਮੀ ਆਂਹਦੀ ਦੀਦੀ ਦਾ, ਦੀਦੀ ਦਾ ਤਾਂ ਨਹੀਂ ਮੈਂ ਲੈਣਾ, ਮੇਰਾ ਮਨ ਨਹੀਂ ਵੱਜਦਾ। ਮੇਰਾ ਵੀ ਜੀ ਕਰਦਾ ਚੱਲ ਮੇਰਾ ਭਤੀਆ ਆਊਗਾ, ਮੇਰਾ ਮਨ ਰਲੂਗਾ। ਕੋਈ ਨਹੀਂ, ਮੈਂ ਕਰਦੀ ਪਤਾ, ਮਾਤਾ ਨੂੰ ਕੜੀ ਦੇਣੀ ਆ, ਮਾਤਾ ਨੇ ਤੇ ਐਂ ਹੀ ਕਰਦੀ ਰਹਿਣਾ।
ਮਾਤਾ ਵੀ ਨਾ, ਕੀ ਇਹ ਲੋਕੀ 20-20 ਸਾਲ ਉਡੀਕ ਲੈਂਦੇ, ਰੋਕ ਲੈਂਦੇ, ਇਹ ਤਾਂ ਹੁਣੇ ਹੀ ਕਹਿਣ ਲੱਗ ਪਏ ਆ। ਹੁਣ ਇਹ ਕੀ ਪਤਾ ਨੁਕਸ ਮੇਰੇ 'ਚ ਵਾ ਕਿ ਪੁੱਤ 'ਚ ਵਾ। ਲੈ ਮਾਤਾ ਕੜ੍ਹੀ, ਨਾਲੇ ਐਵੇਂ ਨਾ ਮੈਨੂੰ ਗੱਲ ਗੱਲ ਤੇ ਟੈਨਸ਼ਨ ਦੇ ਰੱਖਿਆ ਕਰੋ। ਮੈਂ ਮਾੜਾ ਚੰਗਾ ਕੰਮ ਕਰਨਾ ਘਰ ਦਾ।
ਟੈਨਸ਼ਨਾਂ ਜ਼ਿਆਦੀਆਂ ਨੇ, ਸਾਡਾ ਨਹੀਂ ਜੀ ਕਰਦਾ ਸਾਡੇ ਪੁੱਤ ਦਾ ਅੱਗਾ ਵਧੇ ਤੇ ਮਹਾਰਾਜ ਇਹਨੂੰ ਵੀ ਦੇਵੇ। ਹੈਂ?
ਇਹ ਤੇ ਕਰਦਾ ਹੀ ਆ ਮਾਤਾ, ਹੁਣ ਕੀ ਕਰਾਂ, ਮੇਰੇ ਕਿਹੜਾ ਕੋਈ ਹੱਥ ਵਾਸ ਵਾ।
ਨਹੀਂ, ਸਾਨੂੰ ਵੀ ਬੜਾ ਫਿਕਰ ਰਹਿੰਦਾ ਨਾ, ਚੱਲ ਮਹਾਰਾਜ ਇਹਨੂੰ ਇੱਕ ਦਿੰਦਾ।
ਤੁਸੀਂ ਲੈ ਲੂਣ ਮਿਰਚ ਵੇਖੋ ਸਬਜ਼ੀ।
ਇੱਥੇ ਬਹਿ ਜਾ।
ਬਹਿਣਾ ਕੀ, ਮੈਂ ਨਾ ਕੰਮ ਕਰਾਂ, ਫਿਰ ਆਟਾ ਊਟਾ ਗੁੰਨ੍ਹਦੀ, ਤੁਸੀਂ ਆਹ ਸਬਜ਼ੀ ਦਾ ਲੂਣ ਮਿਰਚ ਵੇਖ ਕੇ ਦੱਸ ਦਿਓ। ਨੀ ਅਮਨ, ਮਾਤਾ ਨੇ ਨੀ ਖਹਿੜਾ ਛੱਡਣਾ, ਤੈਨੂੰ ਨਾ ਜਾਣਾ ਹੀ ਪੈਣਾ। ਅਜੇ ਉਹਦਾ ਵੀ ਕੀ ਪਤਾ ਵਾ, ਉਹਦਾ ਵੇ ਕੇ ਨਾ ਦਵੇ, ਪਰ ਉਹ ਗਰੀਬ ਨਹੀਂ ਹੈਗੀ ਆ। ਭਰਾ ਮੇਰਾ ਵੀ ਔਖੇ ਹੀ ਨੇ ਦੋ ਪਾਲਣੇ। ਚੱਲ ਇੱਕ ਦੇ ਦੂ, ਫਿਰ ਕਿਹੜੀ ਗੱਲ ਅੱਖਾਂ ਦੇ ਸਾਹਮਣੇ ਰਹਿਣਾ। ਇੱਕ ਮੈਂ ਦੂਰ ਲੈ ਜਾਣੀ, ਕੋਲ ਮਿਲਦੇ ਗਿਲਦੇ ਰਹਿਣਾ। ਹੁਣ ਨੀ ਮੈਂ ਨਾ ਕਰਦੀ ਮਾਤਾ ਨਾਲ ਗੱਲ, ਮਾਤਾ ਤੇ ਆਂਦੀ ਆ ਦੀਦੀ ਦਾ। ਹੁਣ ਮੈਂ ਪੱਤਾ ਮਾਰ ਕੇ ਜਾਂਦੀ ਹਾਂ, ਮੈਂ ਕਿਸੇ ਕੰਮ ਚੱਲੀ ਆ। ਉਹ ਤਾਂ ਨੀ ਮਾਤਾ ਨੇ ਮੰਨਣਾ, ਪਹਿਲਾਂ ਮੈਂ ਉਹਦਾ ਪਤਾ ਤੇ ਕਰਾਂ। ਕਹਿ ਵੀ ਬੈਠੀ ਹਾਂ, ਆਹੋ ਹੁਣ ਲੈ ਆਈ ਆ। ਮੈਂ ਆਪਣਾ ਕੰਮ ਕਰਾਂ ਫਿਰ। ਆਟਾ ਊਟਾ ਤੇ ਗੁੰਨ੍ਹਿਆ, ਮਾਤਾ ਨੂੰ ਕਹੂੰ ਜੇ ਦੋ ਟਿੱਕੀਆਂ ਪਕਾ ਦੂ ਆਉਂਦਿਆਂ ਨੂੰ। ਹੈਂ? ਅਰਪਣ ਕੋਲ ਨਹੀਂ ਹੈਗੀ? ਹਾਂ ਮੰਮੀ, ਮੈਂ ਨਾ ਚੱਲੀ ਆ, ਮੇਰੇ ਨਾ ਭਰਾ ਦਾ ਫੋਨ ਆਇਆ ਵਾ। ਮੈਨੂੰ 2-3 ਘੰਟੇ ਲੱਗ ਜਾਣੇ, ਮੈਂ 2-3 ਘੰਟਿਆਂ 'ਚ ਮੁੜ ਆਉਣਾ ਵਾ। ਕੰਮ ਉਹਨਾਂ ਮੈਂ ਅੱਡੇ ਤੋਂ ਲੈ ਜਾਊਂਗਾ।
ਹਾਂ।
ਤੇ ਤੁਸੀਂ ਐਂ ਕਰਿਓ ਕਿ ਮੈਂ ਆਟਾ ਊਟਾ ਗੁੰਨ੍ਹ ਗਈ, ਸਬਜ਼ੀ ਬਣਾ ਤੀ ਆ। ਲੂਣ ਮਿਰਚ ਚੰਗਾ ਸੀ?
ਚੰਗਾ ਸੀ।
ਆਹੋ, ਤੇ ਫੁਲਕੇ ਪਕਾ ਛੱਡੇ।
ਆਣ ਕੇ ਪਕਾ ਲਈਂ, ਤੂੰ ਕਿਹੜੇ ਆਣ ਕੇ ਨਿਆਣੇ ਖਿਡਾਉਣੇ ਤੇ ਤੂੰ ਰੋਟੀਆਂ ਨਹੀਂ ਪਕਾ ਸਕਦੀ? ਆਣ ਕੇ ਰੋਟੀਆਂ ਪਕਾ ਲਈਂ।
ਚਲੋ ਕੋਈ ਨਹੀਂ, ਮੈਂ ਫਿਰ ਪਕਾ ਲਊਂ। ਮੈਂ ਕਿਹਾ ਕਿਸੇ ਵੇਲੇ ਕੋਈ ਹਨੇਰਾ ਹੋ ਜਾਂਦਾ, ਉਹਨਾਂ ਕੋਲ ਛੱਡਿਆ, ਮੁੜ ਮੈਂ ਆਉਣਾ ਵਾ। ਤੇ ਮੈਂ ਕਿਹਾ ਮੈਨੂੰ ਛੱਡਿਆ।
ਆ ਜੀ, ਆਣ ਕੇ ਪਕਾ ਲਈਂ ਫਿਰ।
ਚਲੋ ਕੋਈ ਨਹੀਂ, ਮੈਂ ਪਕਾ ਲੂੰਗੀ।
ਚੰਗਾ, ਪਕਾ ਲਈਂ ਫਿਰ।
ਚੰਗਾ।
ਚੰਗਾ।
ਲੀੜੇ ਚੰਗੇ ਜਿੱਥੇ ਕਿਹੜਾ ਮੈਂ ਸੁੱਖ ਨੂੰ ਚੱਲੀ ਆਂ। ਉਹਨੇ ਕੀ ਪਤਾ ਕਿਹੜੇ ਮੂੰਹੋਂ ਬੋਲਣਾ ਵਾ, ਪਤਾ ਤੇ ਕਰਕੇ ਆਵਾਂ ਕੀ ਕਹਿੰਦੇ ਨੇ। ਕੀ ਰੱਬਾ, ਆਪਦਾ ਦਿੱਤਾ ਹੁੰਦਾ ਤੇ ਨਾ ਘਰ ਘਰ ਧੱਕੇ ਖਾਣੇ ਪੈਂਦੇ, ਆਪਦਾ ਦਿੱਤਾ ਹੁੰਦਾ ਤੇ ਨਾ ਘਰ ਘਰ ਧੱਕੇ ਖਾਣੇ ਪੈਂਦੇ। ਮਾਤਾ ਘਰੇ ਹੀ। ਚੰਗਾ ਮਾਤਾ, ਮੈਂ ਚੱਲੀ ਆਂ। ਆਹੋ, ਬਸ ਵੇਲਾ ਵੀ ਹੁੰਦਾ ਜਾਂਦਾ ਵਾ। ਤੇ ਘਰ ਦਾ ਧਿਆਨ ਰੱਖਿਓ, ਬੂਹੇ ਖੁੱਲ੍ਹੇ ਹੀ ਜੇ।
ਚੰਗਾ।
ਖੇਡਣ ਡਿਆ ਈ ਮਿੱਟੀ 'ਚ।
ਮੁੰਡਿਆ, ਮਿੱਟੀ 'ਚ ਨਾ ਵੜ।
ਮਿੱਟੀ 'ਚ ਖੇਡਣ ਡਿਆ ਵਾ? ਹੈਂ? ਦੂਜਾ ਕਿੱਥੇ ਗਿਆ ਈ? ਕਿੱਥੇ ਗਿਆ ਦੂਜਾ ਵੀਰਾ? ਇਹ ਕਿੱਦਾਂ ਮਿੱਟੀ 'ਚ ਖੇਡਣ ਡਿਆ ਆ। ਮਿੱਟੀ ਦਾ ਵੀ ਢੇਰ ਐਂ ਲਾਇਆ ਵਾ, ਖਲਾਰਿਆ ਖਲੂਰਿਆ ਨੀ ਦਿੰਦੇ।
ਪ੍ਰਾਹੁਣੇ ਕਿੱਧਰੋਂ ਆ ਗਏ ਆ? ਆਏ ਆ, ਕਦੋਂ ਕੁ ਤੁਰੇ ਜੇ?
ਹੁਣੇ ਭਰਜਾਈ ਤੁਰੀ, ਸਿੱਧਾ ਐ ਨੂੰ ਹੀ ਆਈ, ਕਿਤੇ ਨਹੀਂ ਖਲੋਤੀ।
ਅੱਛਾ, ਹੋਰ ਭਾਜੀ ਠੀਕ ਠਾਕ ਨੇ?
ਹਾਂਜੀ, ਵਧੀਆ, ਸਾਰੇ ਠੀਕ ਠਾਕ ਨੇ।
ਸੱਸ ਤੇਰੀ ਠੀਕ ਆ?
ਹਾਂਜੀ, ਐਂ ਹੀ ਆ, ਠੀਕ ਆ। ਕਾਹਦੇ, ਜਿੰਨਾ ਚਿਰ ਰੱਬ ਨੇ ਕੋਈ ਜੀ ਨਹੀਂ ਕੋਈ, ਤੈਨੂੰ ਪਤਾ ਗੱਲਾਂ ਥੱਲੇ ਮਿਹਣੇ, ਨਿੱਕੀ ਨਿੱਕੀ
ਪਾਣੀ ਲਿਆਵਾਂ?
ਲੈ ਆਓ ਪਾਣੀ ਤੇ ਚਿੱਤ ਤੇ ਨਹੀਂ ਕਰਦਾ, ਲੈ ਆਓ ਘੁੱਟ ਕੁ।
ਮੈਂ ਪਾਣੀ ਲਿਆਵਾਂ।
ਵੇਖ ਕਿੱਦਾਂ ਇਹ ਖੈਰੂ ਪਾਉਣ ਡਿਆ, ਮਿੱਟੀ ਖਿਲਾਰਨੀ ਸੀ, ਨਿਆਣੇ ਰੋਜ਼ ਲਿਬੜਦੇ ਕਿੱਦਾਂ। ਵੀਰ ਨੂੰ ਕਹੀ ਕਿ ਮਿੱਟੀ ਖਿਲਵਾਰ ਦੇਣੀ ਕਿੱਦਾਂ ਨਿਆਣੇ।
ਟਾਈਮ ਹੀ ਨਹੀਂ ਲੱਗਦਾ ਗਾ, ਮਿੱਟੀ ਕੀ ਖਿਲਾਰਨੀ ਆ, ਲੈ ਪਾਣੀ। ਨਹੀਂ ਲੱਗਦਾ, ਮਿੱਟੀ ਕੀ ਖਿਲਾਰਨੀ, ਤੈਨੂੰ ਪਤਾ ਬਾਹਰ ਕੰਮ ਤੇ ਚਲੇ ਜਾਂਦੇ ਆ, ਘਰੇ ਆ ਕੇ ਫੇਰ ਡੰਗਰਾਂ ਨੂੰ ਪੱਠਾ ਦਿੱਤਾ ਵੇ, ਡੰਗਰ ਚੋਣ ਵਾਲੇ ਖੜੇ ਈ। ਲੱਗੀ ਹਾਂ ਤੇ ਮੈਂ ਇੱਥੇ ਬਹਿ ਗਈ ਘੜੀ, ਮੈਂ ਕਿਹਾ ਸਾਹ ਲੈਣੀ।
ਦੂਜਾ ਕਿੱਥੇ ਗਿਆ ਵਾ? ਬਾਦਸ਼ਾਹ ਨੀ ਦਿਖਣ ਡਿਆ।
ਉਹ ਇੱਥੇ ਗੁਆਂਢੀਆਂ ਘਰੇ ਚਲ ਗਿਆ ਹੋਊਗਾ ਖੇਡਣ, ਸਤਾਉਂਦੇ ਬੜਾ
ਨਾ ਘੱਲਿਆ ਕਰ, ਅੱਜ ਕੱਲ ਸਮਾਂ ਥੋੜਾ ਭਰਜਾਈ, ਆਪਦੇ ਕੋਲ ਇੱਥੇ ਰੱਖਿਆ ਕਰ, ਬੂਹਾ ਮਾਰ ਲਿਆ ਕਰ ਇੱਥੇ ਦੋਵੇਂ ਭਰਾ ਭਰਾ ਸੌ।
ਕੀ ਕਰਾਂ ਫਿਰ ਮੈਂ?
ਸਿਆਣੇ ਨੇ।
ਕੀ ਕਰਾਂ ਪੰਮੋ, ਸਤਾਉਂਦੇ ਬੜਾ ਈ। ਫਿਰ ਮੈਂ ਕੰਮ ਕਰਨਾ ਹੁੰਦਾ, ਫਿਰ ਇੱਕ ਵਿਚਾਰੇ ਨੂੰ ਮੈਂ ਛੱਡ ਆਉਣੀ ਵੀ ਜਾ ਤੂੰ ਖੇਡ ਆ ਘੜੀ।
ਤਾਰਾਂ ਤੂਰਾਂ ਉਹਨਾਂ ਦੀਆਂ ਇੰਨੀਆਂ ਨੰਗੀਆਂ, ਤੂੰ ਕਿਉਂ ਘਲਾਉਣੀ ਆ?
ਨਹੀਂ ਕੋਈ ਨਹੀਂ, ਬਥੇਰੇ ਚੰਗੇ ਆ।
ਤੇ ਤੁਸੀਂ ਨੀ ਕਦੋਂ ਘਰ ਘੁਰ ਪਾਉਣਾ, ਕੋਈ ਕੀਤੀ ਨੀ ਸਲਾਹ ਜੀ?
ਘਰ ਘੁਰ ਕਿੱਥੇ, ਘਰ ਘੁਰ ਕਿਤੇ ਗੱਲਾਂ ਨਾਲ ਪੈ ਜਾਂਦੇ, ਤੂੰ ਆਪ ਸਿਆਣੀ ਆ, ਕੋਈ ਪੈਸਾ ਧੇਲਾ ਆਊਗਾ ਤੇ ਫੇਰ ਹੀ ਘਰ ਪਾਵਾਂਗੇ।
ਹਾਂ, ਉਹ ਤੇ ਹੈਗਾ ਹੀ ਆ। ਤੇ ਵੀਰ ਗਿਆ ਕੰਮ ਤੇ?
ਉਹ ਕੰਮ ਤੇ ਗਏ ਹੋਏ, ਆਉਂਦੇ ਰਾਤ ਨੂੰ 8-9 ਵਜੇ ਆਉਂਦੇ ਆ। ਤੜਕੇ ਉੱਠ ਕੇ ਪੱਠਾ ਦੱਥਾ ਵੱਢ ਕੇ ਤੇ ਕੰਮ ਡੰਗਰਾਂ ਨੂੰ ਪਾ ਪੂ ਜਾਂਦੇ, ਫਿਰ ਮਗਰੋਂ ਜਿਹੜਾ ਦੁਪਹਿਰ ਵਾਲਾ ਮੈਂ ਪਾਉਣੀ ਆ। ਡੰਗਰ ਹੁਣ ਮੈਂ ਚੋਣੇ, ਨਾਲੇ ਮੈਂ ਰੋਟੀ ਪਾਣੀ ਕਰਨਾ ਅਜੇ। ਥੱਕ ਜਾਨੀ ਮੈਂ, ਹੁਣ ਘੜੀ ਬੈਠੀ ਹਾਂ, ਮੈਂ ਕਿਹਾ ਬਹਿ ਜਾਨੀ ਹਾਂ। ਹੋਰ ਤੂੰ ਸੁਣਾ, ਸੱਸ ਵਾਹਵਾ ਈ?
ਐਂ ਹੀ ਆ, ਤੈਨੂੰ ਪਤਾ ਵਾ ਸੱਸਾਂ ਵੀ।
ਕਿਉਂ, ਕੀ ਗੱਲ, ਬੜੀ ਦੁਖੀ ਜੀ ਆ, ਦੁਖੀ ਜੀ ਆ, ਕੀ ਗੱਲ ਹੋਈ ਆ?
ਦੁਖੀ ਨੂੰ ਕੀ ਭਰਜਾਈ, ਤੈਨੂੰ ਪਤਾ ਤੇ ਹੈਗਾ।
ਨਾਲੇ ਮੇਰੀ ਸੁਣ ਗੱਲ, ਚੱਲ ਤੇਰੀ ਗੱਲ ਵਿੱਚ ਟੋਕਣ ਲੱਗੀ, ਏਦਾਂ ਸ਼ਾਮਾਂ ਪਈਆਂ ਤੁਸੀਂ ਆਏ, ਸਵੇਰੇ ਆ ਜਾਂਦੇ, ਸਮੇਂ ਤੇ ਚੰਗੇ ਨਹੀਂ ਆ।
ਮੇਰਾ ਕਿਹੜਾ ਚਿੱਤ ਕਰਦਾ ਭਰਜਾਈ, ਮੈਂ ਨਾ ਐਵੇਂ ਹੀ ਹੂੰ। ਫੇਰ ਅੱਜ ਸੱਸ ਮੇਰੀ ਡਈ ਸੀ ਆਖਣ, ਨਿੱਕੀ ਨਿੱਕੀ ਗੱਲ ਤੇ ਮਿਹਣਾ ਤੇ ਮਿਹਣਾ, ਕੰਮ ਧੰਦਾ, ਕੰਮ ਧੰਦੇ ਤੈਨੂੰ ਪਤਾ ਨਿਆਣਿਆਂ ਦੇ ਨਾਲ ਹੀ ਆ, ਲਿਬੜਦੇ ਤਿਬੜਦੇ ਆ, ਵੀ ਸਾਰੀ ਦਿਹਾੜੀ ਆਖੀ ਦਾ ਲਿਬੜਦੇ, ਟਾਈਮ ਨਹੀਂ ਬਹਿਣ ਨੂੰ ਨਹੀਂ ਆਪੇ ਟਾਈਮ ਮਿਲਦਾ। ਤੇ ਜੇ ਘਰੇ ਹੁਣ ਕੋਈ ਹੈ ਨਹੀਂ ਆ ਤੇ ਕਰ ਲਿਆ ਸਬਜ਼ੀ ਧਰ ਲਈ, ਰੋਟੀਆਂ ਪਕਾ ਲਈਆਂ।
ਹਜੇ ਤੇ ਉਦੋਂ ਤੇਰੀ ਸੱਸ ਨੂੰ ਸਮਝਾ ਕੇ ਆਏ, ਫੇਰ ਉਹ ਕੁਛ ਹੀ ਕਰਨ ਡੈ ਪਈ ਆ।
ਨਹੀਂ ਫੇਰ ਅੱਜ ਬੜਾ ਆਂਦੀ ਵੀ ਵੇਖ ਲਾ ਮਰਜ਼ੀ, ਜੇ ਤੇ ਕੁਛ ਹੁੰਦਾ ਨਹੀਂ ਤੇ ਅਸੀਂ ਮੁੰਡਾ ਆਪਣਾ ਵਿਆਹ ਲੈਣਾ ਸੀ, ਤੇਰੇ ਮੂੰਹ ਤੇ ਨਹੀਂ ਵੇਂਹਦੇ ਰਹਿਣਾ।
ਹਾਏ।
ਤੇ ਹੁਣ ਤੁਹਾਨੂੰ ਪਤਾ ਭਰਜਾਈ ਇੰਨੀ ਗੱਲ, ਹੁਣ ਮੈਂ ਅੱਧੀ ਉਮਰੇ ਮੈਂ ਕਿੱਥੇ ਜਾਣਾ?
ਨਹੀਂ, ਉਹਨੇ ਕਿਹਾ ਮੁੰਡੇ ਵਿਆਹੁਣੇ ਸੌਖੇ ਪਏ ਤੇ ਦੱਸ ਵੀ ਜੇ ਗਾਂਹ ਨਾ ਤੇਰੇ ਕਰਮਾਂ 'ਚ ਹੋਊ ਤੇ ਤੂੰ ਫੇਰ ਕੀ ਕਰ ਲੇਂਗੀ?
ਪਰ ਇਹਨਾਂ ਨੂੰ ਕੌਣ ਸਮਝਾਵੇ? ਉਹਨਾਂ ਦੇ ਦਿਮਾਗ 'ਚ ਆਵੇ ਤੇ ਫੇਰ ਹੀ ਆ ਨਾ। ਬਥੇਰਾ ਮੈਂ ਸਾਡਾ ਕਹਿੰਦੀ ਰਹੀ।
ਉਹ ਤਾਂ ਪੰਮੋ ਤੂੰ ਇਲਾਜ ਲੂਜ ਕਰਾਉਂਦੇ ਤੇਰਾ ਕਿ ਨਹੀਂ ਕਰਾਉਂਦੇ? ਦਵਾਈ ਬੂਟੀ ਲੈਂਦੇ ਕਿ ਨਹੀਂ ਲੈਂਦੇ? ਜੇ ਐਡੀ ਵੀ ਗੱਲ ਨਹੀਂ, ਬਸ ਬਥੇਰੇ ਟ੍ਰੀਟਮੈਂਟ ਚੱਲੇ ਆ, ਬਥੇਰੀ ਸਾਇੰਸ ਨੇ ਤਰੱਕੀ ਕਰ ਲਈ ਆ।
ਪੈਸਾ ਟਕਾ ਕੋਈ ਵੀ ਨਹੀਂ ਲਾਉਣਾ ਐ ਹੀ ਆ, ਤੈਨੂੰ ਪਤਾ ਵਾ ਕਿੰਨਾ ਕੁ।
ਆਹੇ ਤੂੰ ਤੇ ਇੰਨੇ ਇੱਕ ਚੰਗੇ ਘਰ ਤੇਰੀ ਤੇ ਕਿਸਮਤ ਚੰਗੀ, ਤੂੰ ਐਡੇ ਚੰਗੇ ਘਰ ਗਈ ਤੇ ਫਿਰ ਵੀ ਨੀ ਪੈਸਾ ਧੇਲਾ ਲਾਉਂਦੇ ਤੇਰੇ ਤੇ।
ਨਾ ਇਹ ਕੰਮ ਲਈ ਤੈਨੂੰ ਪਤਾ ਭਰਜਾਈ, ਜਦੋਂ ਬੰਦਾ ਨਸ਼ੇ ਪੱਤਿਆਂ ਦੇ ਤੁਰ ਪਏ ਉਦੋਂ ਮੈਂ ਕਿਹਾ ਉਹੀ ਪੂਰੇ ਆ ਜਾਣ। ਤੇ ਹੁਣ ਨੁਕਸ ਮੇਰੇ ਚ ਆਖ ਦਿੰਦੇ ਹੁਣ, ਇਹ ਰੱਬ ਹੀ ਜਾਣਦਾ ਨੁਕਸ ਹੈ ਕਿਹਦੇ ਚ।
ਹੁਣ ਵੇਖ ਪੰਮੋ, ਨਹੀਂ ਨਹੀਂ, ਮੇਰੀ ਸੁਣ ਗੱਲ, ਇਲਾਜ ਨੂੰ ਤੇ ਚੱਲ ਤੇਰਾ ਅਸੀਂ ਕਰਾ ਦਿੰਦੇ, ਤੈਨੂੰ ਪਤਾ ਸਾਡੇ ਕੋਲ ਤੇ ਆਪਣਾ ਹਿਸਾਬ ਦਾ, ਤੈਨੂੰ ਤੂੰ ਤੇ ਘਰ ਦੀ ਧੀ, ਤੈਨੂੰ ਸਾਰਾ ਪਤਾ ਵਾ।
ਨਹੀਂ ਨਹੀਂ ਭਰਜਾਈ, ਹਾਂ ਉਹੀ ਨਾ ਵੀ ਤੁਹਾਡਾ ਤੇ ਘਰ ਪੈਣ ਵਾਲਾ ਜੀ।
ਹੁਣ ਮੈਂ ਤਾਂ ਤੇਰਾ ਇਲਾਜ ਵੀ ਨਹੀਂ ਕਰਾ ਕੇ ਦੇ ਸਕਦੀ, ਪਰ ਇਹਨਾਂ ਨੂੰ ਸਿਆਣੇ ਬਣਨਾ ਚਾਹੀਦਾ, ਇਹਨਾਂ ਆਪਣਾ ਅੱਗਾ ਵਧਾਉਣਾ ਤੇ ਇਹਨਾਂ ਨੂੰ ਇਹਨੂੰ ਇਲਾਜ ਕਰਾ ਕੇ ਦੇਣਾ ਚਾਹੀਦਾ।
ਹਾਂ ਉਹੀ ਨਾ, ਮੰਮੀ ਆਪਣੇ ਪੁੱਤ ਦੇ ਮੂੰਹ ਵੱਲੇ ਨਹੀਂ ਵੇਂਦੀ, ਉਹਨੂੰ ਨਹੀਂ ਕਦੀ ਡੱਕਿਆ। ਮੇਰੇ ਦੁਆਲੇ ਨਿੱਕੀ ਨਿੱਕੀ ਗੱਲ ਦਾ ਮਿਹਣਾ, ਨਿੱਕੀ ਨਿੱਕੀ ਗੱਲ ਦਾ ਮਿਹਣਾ। ਤੇ ਹੁਣ ਜੇ ਮੈਂ ਬੋਲਣ ਜੋਗੀ ਵੀ ਨਹੀਂ, ਰੱਬ ਨੇ ਮੈਨੂੰ ਦਿੱਤਾ ਹੁੰਦਾ ਤਾਂ ਮੈਂ ਵੀ ਅੱਜ ਬੋਲਣ ਜੋਗੀ ਹੁੰਦੀ।
ਪੰਮੋ ਪੰਮੋ, ਤੇਰਾ ਵੀਰ ਵੀ ਬੜੀ ਟੈਨਸ਼ਨ ਲੈਂਦਾ ਤੇਰੀ, ਉਹ ਅੱਗੇ ਆਂਦਾ ਵੀ ਇਹਦਾ ਘਰ ਬਣ ਜੂਗਾ, ਜਿੰਨਾ ਚਿਰ ਨਿਆਣਾ ਨਾ ਹੋਇਆ ਤੇ ਪੈਰ ਨਹੀਂ ਲੱਗਣੇ। ਇਹਦੀ ਸੱਸ ਵੀ ਬੜੀ ਕਪੱਤੀ, ਉਹ ਤੇ ਆਪ ਤੇਰੇ ਦੋ ਝੁਰਦਾ ਰਹਿੰਦਾ ਈ, ਉਹਨੂੰ ਤੇ ਤੇਰੀ ਇੰਨੀ ਟੈਨਸ਼ਨ ਰਹਿੰਦੀ, ਤੂੰ ਗੱਲਾਂ ਛੱਡ ਦੇ। ਜੇ ਹੁਣ ਤੂੰ ਹੁਣ ਆਈ ਆ, ਜੇ ਤੇ ਉਹ ਤੋਂ ਪਹਿਲਾਂ ਪਹਿਲਾਂ ਚੱਲ ਗਈ ਠੀਕ ਆ, ਜੇ ਤੂੰ ਮੰਨ ਕੇ ਚੱਲ ਰਾਤ ਰਹਿਣਾ ਆ, ਉਹਨੇ ਤੈਨੂੰ ਏਦਾਂ ਵੇਖ ਕੇ ਤੇ ਫੇਰ ਉਹਨੇ ਕਿਤੇ ਸੜੂ ਭੁੱਜੂ ਕਰਨਾ ਤੇ ਦੁਖੀ ਹੋਣਾ, ਮੁੜ ਕੇ ਸਾਰੀ ਸਾਰੀ ਰਾਤ ਉਹਦੀ ਜਾਗਦੀ ਦੀ ਲੰਘ ਜਾਂਦੀ।
ਹੁੰਦਾ ਤਾਂ ਹੈਗਾ ਹੀ ਆ, ਕੀ ਕਰਾਂ ਹੁਣ ਭਰਜਾਈ, ਮੇਰਾ ਕਿਹੜਾ ਨਹੀਂ ਜੀ ਨਹੀਂ ਕਰਦਾ। ਮੈਂ ਤੇ ਆਪ ਤੈਨੂੰ ਪਤਾ ਕਿੰਨਾ ਕੁ ਆਉਂਦੀ, ਅੱਜ ਮੈਨੂੰ ਆਉਣਾ ਪਿਆ। ਮੈਂ ਕਿਹਾ ਚੱਲ ਲਾਗੋਂ ਨਹੀਂ, ਮੈਂ ਕਿਹਾ ਮੈਂ ਚਲ ਆਇਆ।
ਚੱਲ ਰਵੇਂਗੀ ਨਾ ਰਾਤ, ਮੈਂ ਫਿਰ ਕਰ ਲਾਂ ਡੰਗਰਾਂ ਦਾ।
ਨਹੀਂ ਰਹਿਣਾ ਨਹੀਂ ਮੈਂ ਭਰਜਾਈ, ਮੇਰਾ ਤੈਨੂੰ ਪਤਾ ਕੰਮ ਘਰ ਦਾ।
ਚੱਲ ਮੇਰੀ ਸੁਣ ਗੱਲ, ਤੂੰ ਰਹਿਣਾ ਕਿ ਜਾਣਾ? ਮੈਂ ਨਾ ਕੰਮ ਕਰ ਲਾਂ।
ਨਾ ਭਰਜਾਈ, ਮੈਂ ਨਾ ਚਲੇ ਜਾਣਾ, ਰਹਿਣਾ ਕਿੱਥੇ, ਤੈਨੂੰ ਪਤਾ ਵਾ ਸਰਦਾ ਨਹੀਂ। ਉਹਨਾਂ ਤੇ ਅੱਗੇ ਬਹਾਨਾ ਹੀ ਬਣਾਉਣਾ ਕਿਸੇ ਗੱਲ ਦਾ ਵੀ, ਨਿੱਕੀ ਜਿਹੀ ਦਾ ਹੀ।
ਮੇਰੀ ਗੱਲ ਸੁਣ ਫਿਰ ਮੇਰੀ ਭੈਣ, 2 ਮਿੰਟ ਬਹਿ ਹੈ, ਮੈਂ ਤੈਨੂੰ ਚਾਹ ਬਣਾ ਕੇ ਦਿੰਨੀ। ਮੈਂ ਡੰਗਰਾਂ ਥੱਲੋਂ ਮਾਂਜਾ ਜਿਹਾ ਮਾਰਾਂ, ਫਿਰ ਚੋਣਾ ਵਾ ਤੇ ਥਾਂ ਜਿਹਾ ਆਠਰ ਜਾਊਗਾ ਹੈ।
ਚੱਲ ਕੋਈ ਨਹੀਂ,
ਹਾਂ, ਮੈਂ ਤੈਨੂੰ ਚਾਹ ਬਣਾ ਕੇ ਦਿੰਨੀ ਫਿਰ, ਚੰਗਾ।
ਕੋਈ ਨਹੀਂ ਭਰਜਾਈ, ਚਾਹ ਨੂੰ ਕਿਹੜਾ ਇੱਕ ਚਿੱਤ ਨਹੀਂ ਕਰਨ ਡਿਆ, ਜੀ ਨਹੀਂ ਕਰਨ ਡਿਆ।
ਐਵੇਂ ਨਾ ਇੰਨੀ ਟੈਨਸ਼ਨ ਲਿਆ ਕਰ, ਗਮਾਂ ਚ ਅੱਧੀ ਰਹਿ ਗਈ ਆ, ਕੀ ਤੂੰ ਬਣੀ ਪਈ ਆ।
ਟੈਨਸ਼ਨ ਤੇ ਆਉਂਦੀ ਆ, ਟੈਨਸ਼ਨ ਤੇ ਰੱਬ ਨੇ ਦਿੱਤੀ। ਜੇ ਰੱਬਾ ਲੋਕਾਂ ਨੂੰ ਤਿੰਨ ਤਿੰਨ ਚਾਰ ਚਾਰ, ਮੈਨੂੰ ਇੱਕ ਧੀ ਦੇ ਛੱਡ, ਮੈਨੂੰ ਵੀ ਲੱਗੇ ਕਿ ਮੇਰਾ ਕੋਈ ਹੈਗਾ ਵਾ, ਇੰਨੇ ਨਾਲ ਮੇਰਾ ਪੈਰ ਲੱਗਾ ਰਵੇ। ਧੀ ਦਵੇਂਗਾ ਤੇ ਪੁੱਤ ਦੀ ਵੀ ਆਸ ਹੋ ਜੂਗੀ। ਤੂੰ ਲੋਕਾਂ ਨੂੰ ਕਿੰਨੀਆਂ ਦੋ ਦੋ ਤਿੰਨ ਤਿੰਨ ਧੀਆਂ, ਕਿੰਨੇ ਕਿੰਨੇ ਨਿਆਣੇ ਜਿਹਨਾਂ ਨੂੰ ਨਹੀਂ ਲੋੜ ਹੁੰਦੀ, ਦਿੱਤੀ ਤੇ ਦਿੱਤੀ ਤੁਰੀ ਜਾਂਦਾ। ਤੇ ਜੇ ਤੂੰ ਮੈਨੂੰ ਵੀ ਇੱਕ ਅੱਧਾ ਦੇ ਦੇ, ਤੇਰੇ ਘਰੋਂ ਕੀ ਥੁੜ ਲੱਗਾ ਸੀਗਾ। ਹੁਣ ਜੀਅ ਨਹੀਂ ਕਰਦਾ, ਐ ਹੋਰ ਤਰ੍ਹਾਂ ਹੁੰਦਾ। ਇਹ ਕਿਹੜੀ ਕੋਈ ਹੈ ਚੀਜ਼ ਵੀ ਸੌਦਾ ਕੋਈ ਉਧਾਰਾ ਸੁਧਾਰਾ ਮੰਗ ਕੇ ਲੈ ਜਾਵਾਂ ਤੇ ਮੋੜ ਦੂੰ ਹੈਂ। ਇਹ ਹੈ ਵੀ ਆ ਪੁੱਤ ਦੀ ਗੱਲ ਆ, ਕਿੱਦਾਂ ਮੰਗਾਂ, ਕਿਹੜੇ ਮੂੰਹ ਨਾਲ, ਕੋਈ ਸਮਝ ਨਹੀਂ ਆਉਂਦੀ। ਹੁਣ ਆਈ ਆ, ਗੱਲ ਤੇ ਕਰਨੀ ਪੈਣੀ, ਗੱਲ ਸ਼ੁਰੂ ਕਿੱਥੋਂ ਕਰਾਂ ਹੁਣ ਭਰਜਾਈ, ਕਿਹੜੇ ਮੂੰਹੋਂ ਬੋਲੂੰ ਹੈ, ਤੂੰ ਕੀ ਕਹਿ ਤਾ ਜਾਣੀ ਡੰਗਰਾਂ 'ਚ ਭਰਜਾਈ ਕੋਈ ਗੱਲ ਕਰਦੀ।
ਤੂੰ ਹੋ ਉੱਥੇ ਚੱਲ।
ਹੁਣ ਆਈ, ਉੱਤੋਂ ਹਨੇਰਾ ਵੀ ਹੁੰਦਾ ਜਾਂਦਾ, ਗੱਲ ਤੇ ਕਰਨੀ ਪੈਣੀ। ਉੱਥੋਂ ਤੇ ਮਣਾ ਤੂੰ ਤੁਰ ਪਿਆ, ਤਾਂ ਹੀ ਤਾਂ ਹਜੇ ਮੰਮੀ ਨੂੰ ਨੀ ਦੱਸ ਕੇ ਤੁਰੀ, ਮੈਂ ਕਿਹਾ ਆਹੋ ਲੈ ਆਈ ਆ।
ਮਾਰੀ ਜਾਂਦੀ ਭਰਜਾਈ।
ਆਏ ਹਾਏ, ਇੱਥੇ ਆ ਗਈ, ਘੜੀ ਬਹਿ ਜਾਣਾ ਸੀ, ਹੁਣੇ ਤੇ ਤੂੰ ਆਈ ਆ।
ਕੋਈ ਨਹੀਂ, ਬਹਿਣਾ ਕੀ ਹੈ, ਤੈਨੂੰ ਪਤਾ ਵੀ ਮੈਂ ਮੁੜਨਾ ਵੀ ਆ।
ਹਾਏ ਹਾਏ, ਏਡੀ ਕਿਹੜੀ ਗੱਲ ਵਾ, ਤੂੰ ਬਹਿ ਜਾ ਘੜੀ। ਮੈਂ ਐਵੇਂ ਦੋ ਤੇ ਡੰਗਰ ਆਪਣੇ।
ਨਹੀਂ, ਗੱਲ ਨਹੀਂ ਭਰਜਾਈ, ਮੈਂ ਨਾ ਤੇਰੇ ਨਾਲ ਨਾ ਇੱਕ ਗੱਲ ਕਰਨੀ ਆ।
ਹਾਏ ਹਾਏ,
ਗੁੱਸਾ ਨਾ ਕਰੀ, ਮੈਂ ਤੇਰੇ ਨਾਲ ਨਾ ਇੱਕ ਗੱਲ ਕਰਨੀ ਆ ਸੀਰੀਅਸ। ਚੱਲ ਜੋ ਤੇਰੇ ਮਨ ਨੂੰ ਚੰਗਾ ਲੱਗੇ ਤੂੰ ਉਹੀ ਕਰੀ।
ਐਡੀ ਵੀ ਕਿਹੜੀ ਗੱਲ ਆ ਜਿਹੜਾ ਤੂੰ ਏਡਾ ਮਤਲਬ ਤੂੰ ਕਰਨ ਡਈ ਮੇਰੇ ਨਾਲ ਗੱਲ ਕਰਨ ਤੋਂ।
ਪਰ ਜੇ ਮੈਨੂੰ ਆਪ ਨੂੰ ਵੀ ਸੋਚਣਾ ਚਾਹੀਦਾ, ਜਿਹੜੀ ਗੱਲ ਮੈਂ ਕਰਨੀ ਉਹ ਕਰਨੀ ਵੀ ਨਹੀਂ ਚਾਹੀਦੀ। ਹੁੰਦਾ ਵੀ ਕਿਹੜੇ ਮੂੰਹੋਂ ਕਰਾਂ। ਇਹ ਕਿਹੜੀ ਚੀਜ਼ ਮੈਂ ਨਾ ਤੇਰੇ ਤੋਂ ਆਈ ਆ ਵੀ ਮੈਨੂੰ ਨਾ ਇੱਕ ਆਪਣਾ ਪੁੱਤ ਦੇ ਦੇ।
ਹਾਂ ਭੈਣੇ।
ਤੇਰੇ ਅੱਗੇ ਨਾ ਇੱਕ ਮੇਰੀ ਮਿੰਨਤ ਵਾ, ਮੈਨੂੰ ਮੋੜੀ ਨਾ। ਤੇਰੇ ਅੱਗੇ ਮੇਰੀ ਹੱਥ ਜੋੜ ਕੇ ਮਿੰਨਤੀ, ਅੱਜ ਜੋ ਮੈਂ ਮੰਗਣ ਲੱਗੀ ਆ ਮੈਨੂੰ ਮੋੜੀ ਨਾ। ਹੱਥ ਜੋੜ ਕੇ ਮੇਰੀ ਬੇਨਤੀ, ਦੇਣ ਵਾਲੀ ਚੀਜ਼ ਤੇ ਨਹੀਂ ਆ, ਪਰ ਮੈਨੂੰ ਰੱਬ ਨੇ ਮਜਬੂਰ ਕਰ।
ਹਾਏ ਹਾਏ ਦੀ ਪੰਮੋ, ਏਡੀ ਵੀ ਕਿਹੜੀ ਗੱਲ ਆ ਜਿਹੜੀ ਤੂੰ ਏਦਾਂ ਮਿੰਨਤਾਂ ਮੇਰੇ ਅੱਗੇ ਕਰਨ ਡਈ ਆ?
ਨਹੀਂ ਭਰਜਾਈ।
ਜਿੰਨੇ ਜੋਗੀ ਮੈਂ ਬਥੇਰਾ ਤੇਰਾ ਕਰਦੀ ਆ, ਵਾਧੂ ਤੈਨੂੰ ਦਿੰਨੀ, ਹੋਰ ਮੇਰੇ ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੇ ਤੈਨੂੰ ਏਡੇ ਤਰਲੇ ਪਾਉਣੇ ਪੈਣ ਡਏ ਮੇਰੇ? ਕਿਹੜੀ ਗੱਲ? ਆ ਜਾ ਉੱਥੇ ਮੰਜੇ ਤੇ ਬਹੀਏ, ਚੱਲ ਬਾਅਦ ਚ ਕਰ ਲੈਨੀ, ਤੂੰ ਤੇ ਮੈਨੂੰ ਭਰਮ ਨਹੀਂ ਲਾ ਖਾਈ।
ਨਹੀਂ ਭਰਜਾਈ, ਮੰਜੇ ਤੇ ਕੀ ਬਹਿਣਾ ਵਾ, ਗੱਲ ਚੀਜ਼ ਹੀ ਐਡੀ ਵੱਡੀ, ਅੱਜ ਤੱਕ ਮੈਂ ਆਪ ਆਨੀ ਵੀ ਤੂੰ ਮੈਨੂੰ ਕਿਸੇ ਗੱਲ ਤੋਂ ਨਹੀਂ ਮੋੜਿਆ।
ਹਾਏ ਹਾਏ, ਕੀ ਗੱਲ ਵਾ, ਪਤਾ ਵੀ ਲੱਗੇ ਗੱਲ ਦਾ, ਮੈਨੂੰ ਤਾਂ ਤੂੰ ਫਿਕਰ ਚ ਪਾ ਦਿੱਤਾ ਵਾ।
ਹਾਂ, ਗੱਲ ਫਿਕਰਾਂ ਵਾਲੀ ਆ। ਜੇ ਤੂੰ ਅੱਜ ਜੇ ਤੇਰੀ ਭੈਣ ਆਉਂਦੀ ਤੇ ਤੂੰ ਤਾਂ ਵੀ ਚੀਜ਼ ਦਿੰਦੀ ਨਾ, ਤੂੰ ਸਮਝਦੀ ਅੱਜ ਮੇਰੀ।
ਬਹਿ ਜਾ ਨਾ, ਕੁਰਸੀ ਲਿਆਵਾਂ, ਬਹਿ ਜਾ। ਹਾਂ। ਹਾਏ ਹਾਏ ਪੰਮੋ, ਆਹ ਕਿਹੜੀ ਗੱਲ ਕੀਤੀ ਤੇ ਮੈਂ ਤੈਨੂੰ ਭੈਣਾਂ ਤੋਂ ਕਦੀ ਘੱਟ ਸਮਝਿਆ ਵਾ? ਤੂੰ ਏਦਾਂ ਗੱਲਾਂ ਕਰਕੇ ਫਿਰ ਮੈਨੂੰ ਪਰਾਇਆ ਜਿਹਾ ਕਿਉਂ ਕਰਦੀ?
ਨਹੀਂ ਭਰਜਾਈ, ਪਰਾਇਆ ਨਹੀਂ, ਮੈਂ ਗੱਲ ਚੀਜ਼ ਹੀ ਏਦਾਂ ਦੀ ਮੰਗਣ ਨੂੰ ਰੱਬ ਨੇ ਮਜਬੂਰ ਕਰਤਾ ਨਾ। ਤੂੰ ਆਪਣਾ ਇੱਕ ਪੁੱਤ ਮੇਰੇ ਝੋਲੀ ਪਾ ਦੇ।
ਨਾ ਹਾਂ ਪੰਮੋ, ਇਹ ਕਿਹੜੀ ਗੱਲ ਕੀਤੀ?
ਇੱਕ ਪੁੱਤ ਤੂੰ ਮੈਨੂੰ ਭਰਜਾਈ ਬਣ ਕੇ ਨਾ ਮੈਨੂੰ ਇੱਕ ਦੇ ਦੇ।
ਹਾਂ ਪੰਮੋ, ਇਹ ਕਿਹੜੀ ਗੱਲ ਕੀਤੀ? ਚੀਜ਼ ਤੂੰ ਉਹ ਮੰਗ ਲਈ ਜਿਹੜੀ ਮੈਂ ਤੈਨੂੰ ਨਹੀਂ ਦੇ ਸਕਦੀ ਗੀ। ਮੈਂ ਤੈਨੂੰ ਆਪਣਾ ਪੁੱਤ ਕਿੱਦਾਂ ਦੇ ਦਾਂ? ਜਾਂ ਮੰਨਿਆ ਮੇਰੀ ਮਹਾਰਾਜ ਨੇ ਜੋੜੀ ਰਲਾਈ, ਮੈਨੂੰ ਰੱਬ ਨੇ ਜੋੜੇ ਜੋੜੇ ਪੁੱਤ ਦੇ ਦਿੱਤੇ ਆ। ਹੁਣ ਇਹਦਾ ਮਤਲਬ ਇਹ ਥੋੜੀ ਵੀ ਮੈਂ ਹੁਣ ਵੰਡਦੀ ਫਿਰਨਾ ਵਾ ਕਮਲਗੇ। ਮੇਰੇ ਘਰ ਗਰੀਬੀ ਜ਼ਰੂਰ ਆ, ਪਰ ਮੈਂ ਐਡੀ ਨਹੀਂ ਵੀ ਮੈਂ ਆਪਣੇ ਪੁੱਤਾਂ ਨੂੰ ਕਮਾ ਕੇ ਨਾ ਖਵਾ ਸਕਾਂ, ਵੀ ਉਹ ਨਾ ਕਮਾ ਕੇ ਖਵਾ ਸਕੇ।
ਭਰਜਾਈ ਮੈਂ
ਪੁੱਤ ਨਹੀਂ ਵੰਡੇ ਜਾਂਦੇ ਪੰਮੋ, ਤੂੰ ਆ ਕੀ ਅੱਜ ਮੇਰੇ ਤੋਂ ਮੰਗ ਕੇ ਬਹਿ ਗਈ ਆ?
ਨਾ ਭਰਜਾਈ, ਮੇਰਾ ਤਾਂ ਹੀ ਮੈਨੂੰ ਆਪ ਪਤਾ ਵੀ ਇਹ ਮੰਗਣ ਵਾਲੀ ਚੀਜ਼ ਦੇਣ ਵਾਲੀ ਚੀਜ਼ ਨਹੀਂ ਗੀ, ਪਰ ਤੂੰ ਅੱਜ ਮੇਰਾ ਦੁੱਖ ਸਮਝ ਕੇ ਮੇਰੀ ਝੋਲੀ ਪਾ ਦੇ।
ਨਹੀਂ ਪੰਮੋ, ਇਹ ਤੂੰ ਬਹੁਤ ਮਾੜਾ ਕੀਤਾ ਮੇਰੇ ਨਾਲ ਏਦਾਂ ਦੀ ਗੱਲ ਕਰਕੇ। ਨਾ ਮੈਂ ਤੈਨੂੰ ਮੋੜਨ ਜੋਗੀ, ਨਾ ਮੈਂ ਤੈਨੂੰ ਦੇਣ ਹੀ ਜੋਗੀ ਆ। ਕੀ ਦੱਸ ਕਰਾਂ ਮੈਂ?
ਲੈ ਭਰਜਾਈ, ਸਾਡੇ ਘਰ ਕਿਹੜਾ ਰੱਬ ਨੇ ਕਿਸੇ ਗੱਲ ਦਾ ਘਾਟਾ ਵਾ? ਨਾਲੇ ਤੁਹਾਡੇ ਕੋਲ ਕਿਹੜੇ ਔਖੇ ਸੌਖੇ ਪਾਲੇ ਜਾਂਦੇ, ਕੱਲ ਨੂੰ ਪੜ੍ਹਾਈਆਂ ਦੇ ਖਰਚੇ ਆਉਣੇ, ਦੋਵਾਂ ਦੇ ਤੁਹਾਡੇ ਕੋਲ ਕਿੱਥੋਂ ਦਿੱਤੇ ਜਾਣੇ ਆ?
ਨਾ ਪੰਮੋ, ਇਹ ਗੱਲ ਨਾ ਤੂੰ ਕਹਿ ਮੇਰੇ ਮੂੰਹ, ਐਵੇਂ ਕਦੀ ਨਹੀਂ ਸਕਦਾ।
ਸਕਦਾ ਪੰਮੋ।
ਮੈਂ ਗਰੀਬ ਜਿੱਦਾਂ ਮਰਜ਼ੀ ਆਪਣੇ ਤੇ ਪੁੱਤ ਪਾਲਾਂ, ਪਰ ਮੈਂ ਆਪਣਾ ਪੁੱਤ ਨਹੀਂ ਦੇ ਸਕਦੀ ਕਿਸੇ ਨੂੰ। ਨਾਲੇ ਹੁਣ ਤੇ ਉਹ 4-5 ਸਾਲਾਂ ਦੇ ਸੁੱਖ ਨਾਲ ਹੋ ਗਏ ਆ। ਦੱਸ ਮੈਂ ਉਹਨਾਂ ਨੂੰ ਕਿੱਦਾਂ ਤੇਰੀ ਝੋਲੀ ਪਾਣਾ? ਸਾਰੀ ਉਹਨਾਂ ਨੂੰ ਸਮਝ ਆ, ਉਹਨਾਂ ਨੂੰ ਪਤਾ ਮੇਰਾ ਮਾਂ ਕਿਹੜਾ, ਮੇਰੀ ਪਿਓ ਕਿਹੜਾ ਵਾ। ਤੂੰ ਅੱਜ ਮੇਰੇ ਕੋਲ ਇਹ ਕੀ ਮੰਗ ਕੇ ਬਹਿ ਗਈ? ਇਹ ਨਹੀਂ ਤੇਰੀ ਗੱਲ ਮੰਨੀ ਜਾਣੀ। ਮੈਂ ਤੇਰੇ ਅੱਗੇ ਹੱਥ ਜੋੜਦੀ ਆਂ, ਆਪਣੇ ਵੀਰ ਅੱਗੇ ਵੀ ਨਾ ਇਹ ਗੱਲ ਕਰੀ।
ਭਰਜਾਈ, ਹੋਰ ਕਿਸੇ ਕੋ ਆਸ ਵੀ ਨਹੀਂ, ਹੋਰ ਕਿਹਦੇ ਕੋਲ ਜਾਵਾਂ?
ਜੇ ਤੂੰ ਆਪਣੇ ਵੀਰ ਕੋਲ ਗੱਲ ਕੀਤੀ ਨਾ, ਉਹਨੇ ਤਾਂ ਦੇਣ ਨੂੰ ਤਿਆਰ ਹੋ ਜਾਣਾ, ਪਰ ਮੇਰੇ ਕੋਲ ਮੇਰੀਆਂ ਆਂਦਰਾਂ ਤੋੜ ਕੇ ਨਹੀਂ ਦਿੱਤੀਆਂ ਜਾਂਦੀਆਂ। ਮੈਂ ਤੇਰੇ ਅੱਗੇ ਹੱਥ ਜੋੜਦੀ, ਮੈਂ ਤੇਰੇ ਅੱਗੇ ਹੱਥ ਜੋੜਦੀ, ਇਹ ਗੱਲ ਹੁਣ ਇੱਥੇ ਤੇ ਇੱਥੇ ਹੀ ਰਹਿਣ ਦੇ, ਆਪਣੇ ਵੀਰ ਤੱਕ ਕੰਨਾਂ 'ਚ ਨਾ ਪੈਣ ਦੇਵੀਂ।
ਅੱਗੇ ਮਿਹਨਤ ਵਾਲੀ ਗੱਲ ਈ, ਮੇਰੀ ਗੱਲ ਮੰਨ ਜਾ, ਮੈਂ ਆਸ ਨਾਲ ਹੀ ਆਈ।
ਤੂੰ ਮਿੰਨਤ ਨਾ ਕਰ, ਮੇਰੇ ਹੱਥ ਜੁੜੇ ਵੇਖ ਲਾ ਵੇਲਾ, ਤੂੰ ਮਿੰਨਤ ਨਾ ਕਰ। ਮੈਨੂੰ ਜੋ ਹੋਰ ਤੂੰ ਕਹੇਂਗੀ ਮੈਂ ਜਿੱਦਾਂ ਮਰਜ਼ੀ ਕਰਾਂ, ਮੈਂ ਸਭ ਕੁਝ ਦਊਂਗੀ, ਪਰ ਮੈਂ ਆਪਣਾ ਪੁੱਤ ਨਹੀਂ ਦੇ ਸਕਦੀ। ਮੈਨੂੰ ਮਾਫ ਕਰ ਦੇ ਭੈਣ ਮੇਰੀ।
ਜੇ ਭਰਜਾਈ ਤੁਸੀਂ ਨਹੀਂ ਦੇ ਸਕਦੀ, ਹੋਰ ਮੈਂ ਕਿਹਦੇ ਬੂਹੇ ਲੈ ਜਾਣਾ? ਇੱਕ ਤੁਹਾਡੀ ਆਸ ਸੀ ਮੈਨੂੰ, ਹੋਰ ਮੈਂ ਆਸ ਲੈ ਕੇ ਆਈ ਆ ਤੇ ਤੁਸੀਂ ਮੈਨੂੰ ਨਾ ਮੋੜੋ।
ਆਸ ਤੇ ਲੈ ਕੇ ਆਈ ਆ, ਪਰ ਨਹੀਂ ਪੰਮੋ।
ਮੇਰਾ ਘਰ ਬਣਿਆ ਰਹਿ ਜਾਊਗਾ।
ਨਹੀਂ ਪੰਮੋ, ਮੈਂ ਇਹ ਨਹੀਂ ਕਰ ਸਕਦੀ, ਮੈਨੂੰ ਮਾਫੀ ਦੇ। ਹਾਂ, ਹੋਰ ਕੋਈ ਸੇਵਾ ਹੈਗੀ ਤੇ ਦੱਸ, ਮੈਂ ਆਹ ਨਹੀਂ ਕਰ ਸਕਦੀ। ਮੈਂ ਤੇਰੇ ਅੱਗੇ ਹੱਥ ਜੋੜਦੀ ਆ, ਇਹਨੂੰ ਗੱਲ ਨੂੰ ਇੱਥੇ ਹੀ ਛੱਡ ਦੇ। ਕਿਤੇ ਆਪਣੀ ਸੱਸ ਨੂੰ ਤਾਂ ਨਹੀਂ ਇਹ ਗੱਲ ਕਹਿ ਕੇ ਆਈ ਵੀ ਮੈਂ ਉਹਨਾਂ ਕੋਲ ਇਹ ਕੰਮ ਨੂੰ ਜਾਣਾ?
ਨਹੀਂ ਭਰਜਾਈ, ਮੈਂ ਕਹਿ ਕੇ ਨਹੀਂ ਆਈ ਮੈਂ।
ਬਸ ਇਸ ਗੱਲ ਦਾ ਹੁਣ ਫਿਰ ਪਰਦਾ ਹੀ ਰਹਿਣ ਦੇ ਮੇਰੀ ਭੈਣ ਬਣ ਕੇ। ਮੈਂ ਇਹ ਕੰਮ ਨਹੀਂ ਕਰ ਸਕਦੀ, ਮੈਂ ਆਪਣਾ ਪੁੱਤ ਨਹੀਂ ਕਿਸੇ ਦੀ ਝੋਲੀ ਪਾ ਸਕਦੀ। ਮੈਨੂੰ ਰੱਬ ਨੇ ਜੀ ਦਿੱਤੇ, ਮੈਂ ਜਿੱਦਾਂ ਮਰਜ਼ੀ ਨਾਲ ਪੜ੍ਹਾਵਾਂ। ਕੀ ਪਤਾ ਇਹਨਾਂ ਦੇ ਕਰਮਾਂ ਨੂੰ, ਵੱਡੇ ਹੋਣਗੇ, ਕਮਾਉਣਗੇ, ਲਿਖਾਉਣਗੇ, ਕੀ ਪਤਾ ਮਹਾਰਾਜ ਕਿੰਨਾ ਕੁ ਦੇ ਦਊਗਾ। ਅੱਜ ਗਰੀਬੀ ਸਦਾ ਦਿਨ ਇੱਕੋ ਜਿਹੇ ਨਹੀਂ ਪੰਮੋ ਰਹਿੰਦੇ।
ਚੱਲ ਵੇਖ ਲਾ ਭਰਜਾਈ।
ਤੂੰ ਇਹ ਕਿਉਂ ਸੋਚੀ ਬੈਠੀ ਵੀ ਸਾਡੇ ਤੇ ਸਦਾ ਹੀ ਦਿਨ ਇੱਕੋ ਜਿਹੇ ਰਹਿਣਗੇ?
ਚਲ ਭਰਜਾਈ, ਤੇਰੀ ਮਰਜ਼ੀ, ਮੈਂ ਤੇ ਬੜੀ ਆਸ ਦੇ ਨਾਲ ਆਈ ਹਾਂ ਵੀ ਮੈਨੂੰ ਨਹੀਂ ਮੋੜ ਸਕਦੀ ਕਦੀ ਕਿਸੇ ਚੀਜ਼ ਤੋਂ, ਪਰ ਮੈਂ ਵੀ ਮੰਨਦੀ ਹਾਂ ਚੀਜ਼ ਦੇਣ ਵਾਲੀ ਤੇ ਨਹੀਂ ਗੀ।
ਹੁਣ ਮੇਰੇ ਘਰ ਚ ਆਵੇ ਰੌਣਕ ਲੱਗੀ, ਖੇਡਣ ਦਿਆ, ਇੱਕ ਦੂਜਾ ਉਹਨਾਂ ਘਰੇ ਗਿਆ, ਆ ਜਾਣਾ ਹੁਣ ਤੇ ਮੈਂ ਕਿੱਦਾਂ ਰਹੂੰ? ਮੈਂ ਤੇ ਆਪਣੇ ਉਹ ਤੇ ਕਿਤੇ ਘੜੀ ਆ ਅੱਖੋਂ ਉਹਲੇ ਹੋ ਜਾਂਦੇ, ਮੈਨੂੰ ਗਸ਼ਾਂ ਪੈਂਦੀਆਂ। ਮੈਂ ਏਦਾਂ ਆਪਣਾ ਪੁੱਤ ਕਿੱਦਾਂ ਤੈਨੂੰ ਦੇ ਦੂੰ? ਮੈਨੂੰ ਮਾਫ ਕਰ ਦੇ ਮੇਰੀਏ ਭੈਣੇ, ਮੈਂ ਇਹ ਕੰਮ ਨਹੀਂ ਕਰ ਸਕਦੀ।
ਇਹ ਕਿਹੜਾ ਭਰਜਾਈ ਮੈਂ ਦੂਰ ਲੈ ਕੇ ਜਾਣਾ, ਆਉਂਦੇ ਜਾਂਦੇ ਰਹਿਣਾ ਸੀ, ਮਿਲਦੇ ਗਿਲਦੇ ਰਹਿਣਾ, ਅੱਖਾਂ ਸਾਹਮਣੇ ਰਹਿਣਾ ਸੀ।
ਨਹੀਂ ਨਹੀਂ ਪੰਮੋ, ਨਹੀਂ ਪੰਮੋ, ਮੈਂ ਐਵੇਂ ਨਹੀਂ ਕਰ, ਮੈਨੂੰ ਮਾਫ ਕਰ ਮੇਰੀਏ ਭੈਣੇ, ਮੈਂ ਨਹੀਂ ਇਹ ਕੰਮ ਕਰ ਸਕਦੀ। ਲੈ ਮੈਂ ਚਾਹ ਬਣਾ ਕੇ ਲਿਆਵਾਂ।
ਨਾ ਭਰਜਾਈ, ਚਾਹ ਨਹੀਂ ਮੈਂ ਪੀਣੀ, ਮੈਂ ਫਿਰ ਚੱਲਾਂ, ਮੈਨੂੰ ਕਵੇਲਾ ਹੁੰਦਾ।
ਏਦਾਂ ਨਿਰਾਸ਼ ਹੋ ਕੇ ਪੇਕਿਆਂ ਦੇ ਘਰੋਂ ਨਹੀਂ ਜਾਈਦਾ, ਮੇਰੀ ਵੀ ਮਜਬੂਰੀ ਸਮਝ, ਮੈਂ ਕਿੱਦਾਂ ਆਪਣੀਆਂ ਆਂਦਰਾਂ ਤੋੜ ਕੇ ਤੈਨੂੰ ਦੇ ਦੇਵਾਂ।
ਨਹੀਂ ਪਰ ਭਰਜਾਈ, ਨਿਰਾਸ਼ ਵਾਲੀ ਕੋਈ ਗੱਲ ਨਹੀਂ ਕਿ ਮੈਂ ਕਿਸੇ ਗੱਲੋਂ ਨਿਰਾਸ਼ ਨਹੀਂ। ਮੈਂ ਜਾਵਾਂ ਫਿਰ, ਮੈਨੂੰ ਨਾ ਕਵੇਲਾ।
ਮਨ 'ਚ ਤੇ ਕਰੇਗੀ ਨਾ, ਮਨ 'ਚ ਤੇ।
ਨਹੀਂ, ਮੈਂ ਲਾਗੇ ਤੇ ਜਾਣਾ ਮੈਂ, ਕੋਈ ਨਹੀਂ ਗਾ।
ਚੱਲ ਬਹਿ ਜਾ ਹੁਣ, ਤੂੰ ਇੱਕਦਮ ਕਿਉਂ ਚੱਲੀ ਹੈ? ਬਹਿ ਜਾ ਘੜੀ, ਬਹਿ ਜਾ।
ਨਹੀਂ ਨਹੀਂ, ਤੈਨੂੰ ਪਤਾ ਤਾਂ ਹੈਗਾ ਭਰਜਾਈ, ਮੈਂ ਫਿਰ ਜਾਵਾਂ, ਉਹਨੇ ਵੀ ਗੱਲਾਂ ਬਾਤਾਂ ਕਰਨੀਆਂ।
ਕੋਈ ਨਹੀਂ ਗੱਲਾਂ ਬਾਤਾਂ ਕਰਦਾ, ਮੇਰੀ ਮਿੰਨਤ ਵਾਲੀ ਗੱਲ ਆ। ਵੇਲਾ ਆਪਣੇ ਮਨ 'ਚ ਮੇਰੇ ਲਈ ਕੋਈ ਗੱਲ ਨਾ ਰੱਖੀ, ਪਰ ਮੇਰੀ ਮਜਬੂਰੀ ਸਮਝ, ਪੁੱਤ ਤੋੜ ਕੇ ਜਿਗਰ ਦੇ ਟੁਕੜੇ ਨਹੀਂ ਦਿੱਤੇ ਜਾਂਦੇ ਕਿਸੇ ਨੂੰ। ਕਿਉਂ ਕਮਲ ਮਾਰਦੀ ਆ?
ਪਰ ਭਰਜਾਈ, ਮੈਂ ਕਿਹਦੇ ਅੱਗੇ, ਮੈਂ ਵੀ ਕਿਹਦੇ ਅੱਗੇ ਝੋਲੀ ਅੱਡਾਂ ਜੇ ਮੈਨੂੰ ਕੋਈ ਹੋਰ ਦੇਖਦਾ ਵੇ।
ਕੋਈ ਨਹੀਂ, ਮਹਾਰਾਜ ਦੇ ਅੱਗੇ ਅਰਦਾਸਾਂ ਕਰਿਆ ਕਰ, ਗੁਰੂ ਘਰ ਜਾਇਆ ਕਰ, ਸੇਵਾ ਕਰਿਆ ਕਰ, ਮਾਲਕ ਸਭ ਦੀ ਸੁਣਦਾ, ਤੇਰੀ ਵੀ ਸੁਣੂਗਾ। ਤੂੰ ਕਿਉਂ ਹੁਣ ਇਹਨਾਂ ਢੇਰੀਆਂ ਢਾਹ ਕੇ ਬਹਿ ਗਈ? ਤੂੰ ਕਿਤੇ ਬੁੱਢੀ ਹੋ ਗਈ ਵੀ ਤੇਰੇ ਬੱਚਾ ਨਹੀਂ ਹੋਣਾ?
ਭਰਜਾਈ, ਮੈਂ ਤੇ ਇਹੀ ਆਨੀ ਵੀ ਥੋੜਾ ਟਾਈਮ ਹੋਰ ਡੀਕੋ, ਪਰ ਹੁਣ ਜਿੰਨਾ ਚਿਰ ਮੇਰੀ ਸੱਸ ਨਹੀਂ ਡੀਕਦੀ ਕਿਸੇ ਗੱਲ ਨੂੰ, ਉਹ ਤੇ ਨਿੱਕੀ ਨਿੱਕੀ ਗੱਲ ਤੇ ਇਹੀ ਕਹਿੰਦੀ ਆ। ਵਿੱਚੋਂ ਚੁੱਪ ਹੋ ਗਈ ਸੀ, ਹੁਣ ਫੇਰ 4-5 ਦਿਨ ਇੱਕੋ ਹੀ ਰੱਟਾ ਰੱਖਿਆ।
ਤੂੰ ਪਾਠ ਕਰਿਆ ਕਰ, ਮਹਾਰਾਜ ਦਾ ਨਾਂ ਲਿਆ ਕਰ, ਪਾਠ ਕਰਿਆ ਕਰ। ਪੰਮੋ, ਮੈਂ ਇਹ ਕੰਮ ਨਹੀਂ ਕਰ ਸਕਦੀ। ਤੇ ਮੇਰੀ ਭੈਣ ਹੱਥ ਜੋੜ ਕੇ ਮਿੰਨਤੀ, ਕਿਤੇ ਇਹ ਗੱਲ ਤੇਰੇ ਵੀਰ ਤੱਕ ਨਾ ਪਹੁੰਚ ਜੇ, ਨਹੀਂ ਤੇ ਇਹ ਮੈਂ ਘਰ ਛੱਡ ਕੇ ਚੱਲ ਜਾਣਾ ਜੇ ਤੇਰੇ ਵੀਰ ਨੇ ਬੱਚਾ ਦੇਣ ਦਾ ਸੋਚਿਆ ਤੇ।
ਨਹੀਂ ਭਰਜਾਈ, ਮੈਂ ਕਾਹਨੂੰ ਗੱਲ, ਮੈਂ ਕਾਹਤੋਂ ਉੱਤੇ ਗੱਲ ਕਰਨੀ ਆ? ਮੈਂ ਕਾਹਨੂੰ ਤੁਹਾਡਾ ਘਰ ਉਜਾੜਨਾ?
ਚੱਲ ਕੋਈ ਨਹੀਂ, ਤੂੰ ਬਹਿ, ਮੈਂ ਚਾਹ ਬਣਾ ਕੇ ਲਿਆਉਣੀ ਆ।
ਮੈਂ ਆਪਣਾ ਘਰ ਵਸਾਉਂਦੀ ਵਸਾਉਂਦੀ। ਨਾ ਚਾਹ ਨਹੀਂ ਭਰਜਾਈ ਮੈਂ ਪੀਣੀ, ਮੈਂ ਨਾ ਚੱਲਣਾ, ਤੈਨੂੰ ਪਤਾ ਤਾਂ ਹੈਗਾ ਹਨੇਰਾ ਹੋਣ ਡਿਆ। ਚੱਲ ਕੋਈ ਨੀ ਗਾ, ਦੂਜਾ ਵੀ ਨਹੀਂ ਆਇਆ, ਮਿਲ ਹੀ ਲੈਂਦਾ। ਚੰਗਾ ਫਿਰ ਮੈਂ ਨਾ ਜਾਂਦੀ ਹਾਂ। ਤੇ ਵੀਰ ਨੂੰ ਨਾ ਦੱਸੀ ਵੀ ਆਈ ਸੀ।
ਮੈਂ ਤੇ ਤੁਹਾਨੂੰ ਕਹਿਣ ਦੀ ਵੀ ਤੁਸੀਂ ਨਾ ਗੱਲ ਕਰਿਓ।
ਆਹ ਨਹੀਂ, ਕੋਈ ਨਹੀਂ, ਮੈਂ ਨਹੀਂ ਕਰਦੀ, ਐਵੇਂ ਤੁਹਾਡੇ ਘਰ ਵਿੱਚ ਕਰੇ ਕਲੇਸ਼ ਪਊਗੀ, ਮੈਂ ਨਹੀਂ ਇਹ ਨਹੀਂ ਚਾਹੁੰਦੀ।
ਚੱਲ ਮੇਰੀ ਭੈਣ ਗੁੱਸਾ ਨਾ ਕਰੀਂ, ਪਰ ਮੇਰੀ ਵੀ ਮਜਬੂਰੀ, ਪੁੱਤ ਨਹੀਂ ਦਿੱਤੇ ਜਾਂਦੇ ਵੇਲਾ।
ਉਹ ਤੇ ਹੈਗਾ ਹੀ ਹੈ ਭਰਜਾਈ, ਪਰ ਮੈਂ ਵੀ ਆਸ ਲੈ ਕੇ ਆਈ ਹਾਂ। ਚਲੋ ਗਾੜੀ ਤੁਹਾਨੂੰ ਜੋ ਚੰਗਾ ਲੱਗੇ, ਜੋ ਮੇਰੀ ਕਿਸਮਤ
ਠੀਕ।
ਜੇ ਰੱਬ ਨੇ ਲਿਖਿਆ ਹੁੰਦਾ ਤਾਂ ਆਪਦਾ ਦੇ ਦਿੰਦਾ।
ਚੰਗਾ ਪੁੱਤ, ਮੈਂ ਚੱਲੀ ਫਿਰ। ਖੇਡਣ ਜਾਵਾਂ? ਖੇਡਿਆ ਕਰ, ਦੂਜੇ ਨੂੰ ਘਰੇ ਰੱਖਿਆ ਕਰ। ਉਹ ਤਾਂ ਇੰਨੇ ਗੋਡੇ ਗੋਡੇ ਤਾਰਾਂ ਨੇ, ਬਾਹਰ ਨਿਆਣੇ ਖੇਡਦੇ ਰਹਿੰਦੇ।
ਆਹ ਕੀ ਮੰਗ ਕੇ ਮੇਰੇ ਤੋਂ ਬਹਿ ਗਈ ਆ, ਹੈਂ? ਜੇ ਰੱਬ ਨੇ ਮੈਨੂੰ ਚੱਲ ਜੋੜੇ ਪੁੱਤ ਦੇ ਦਿੱਤੇ ਆ, ਉਹ ਵੀ ਰੱਬ ਮਾਲਕ ਦੀ ਮਰਜ਼ੀ। ਮੈਂ ਕਿਹੜਾ ਰੱਬ ਤੋਂ ਖੋਹੇ ਆ ਜਾਂ ਮੈਂ ਕਿਸੇ ਬੰਦੇ ਤੋਂ ਖੋਹੇ ਆ? ਅੱਜ ਇਹ ਮੇਰੇ ਤੋਂ ਪੁੱਤ ਮੰਗ ਕੇ ਬਹਿ ਗਈ, ਮੈਂ ਤਾਂ ਕਦੀ ਸੋਚਿਆ ਵੀ ਨਹੀਂ ਸੀ। ਪਰ ਉਹ ਵੀ ਵਿਚਾਰੀ ਕੀ ਕਰੇ, ਜਦੋਂ ਜੀਅ ਨਹੀਂ ਹੈਗਾ ਗਾ। ਲੋਕਾਂ ਵੱਲ ਵੇਂਹਦੀ ਆ, ਸੱਸ ਸੱਸ ਤਾਨੇ ਮਿਹਣੇ ਮਾਰਦੀ ਆ। ਵਿਚਾਰੀ ਦਾ ਨਹੀਂ ਘਰੇ ਜੀਅ ਲੱਗਦਾ, ਪਰ ਅੱਜ ਉਹਨੂੰ ਨਿਰਾਸ਼ ਕਰਕੇ ਮੈਨੂੰ ਮੋੜਨਾ ਪਿਆ। ਪਰ ਮੈਂ ਵੀ ਕੀ ਕਰਾਂ, ਪੁੱਤ ਨਹੀਂ ਦਿੱਤੇ ਜਾਂਦੇ। ਮੈਂ ਆਪਣਾ ਪੁੱਤ ਨਹੀਂ ਦੇ ਸਕਦੀ ਕਿਸੇ ਨੂੰ। ਮੈਂ ਆਪਣਾ ਪੁੱਤ ਕਦੀ ਵੀ ਨਹੀਂ ਦੇਣਾ ਕਿਸੇ ਨੂੰ, ਭਾਵੇਂ ਜੋ ਮਰਜ਼ੀ ਹੋ ਜੇ। ਮੇਰੇ ਪੁੱਤ ਮੇਰੀਆਂ ਜਾਨ ਨੇ, ਮੈਂ ਤੇ ਮੇਰੀ ਜਾਨ ਤੇ ਇਹਨਾਂ 'ਚ ਵੱਸਦੀ। ਹੇ ਸੱਚਿਆ ਪਾਤਸ਼ਾਹ, ਤੇਰੇ ਘਰੇ ਕਿਹੜਾ ਕਿਸੇ ਚੀਜ਼ ਦਾ ਘਾਟਾ, ਤੂੰ ਇਹਨੂੰ ਵਿਚਾਰੀ ਨੂੰ ਵੀ ਦੇ ਦੇ ਕੋਈ ਧੀ ਪੁੱਤ। ਇਹਨੇ ਕੀ ਤੇਰੇ ਮਾਂਹ ਮਾਰੇ, ਕਿਤੇ ਇੱਦਾਂ ਦਰ ਦਰ ਠੋਕਰਾਂ ਤੇ ਨਾ ਖਾਵੇ, ਕਿਸੇ ਅੱਗੇ ਤਰਲੇ ਝੋਲੀਆਂ ਤੇ ਨਾ ਅੱਡੇ। ਕਿੱਡਾ ਵੱਡਾ ਭਰਮ ਲਾ ਗਈ ਮੈਨੂੰ, ਕਿੱਦਾਂ ਮੈਂ ਕੰਮ ਕਰਨਾ ਵਾ। ਸਾਰਾ ਧਿਆਨ ਹੀ ਇਹਦੇ 'ਚ ਰਹਿਣਾ ਮੇਰਾ ਹੁਣ।
ਥੱਕ ਟੁੱਟ ਗਈ ਆ। ਕਿਤੇ ਹੁਣ ਚਾਹ ਦੀ ਘੁੱਟ ਨਹੀਂ ਪੀਤੀ, ਚਾਹ ਨੂੰ ਕਿਹੜਾ ਜੀ ਕਰਦਾ ਜਿੰਨਾ ਚਿਰ ਮਨ ਨਹੀਂ ਦੁਖੀ ਹੋਇਆ।